ਸਤਿ ਸ਼੍ਰੀ ਅਕਾਲ ਜੀ, ਮੈਂ ਦਵਿੰਦਰ ਸਿੰਘ, ਸੁਲਤਾਨਪੁਰ ਲੋਧੀ ਗਗਨ ਸੀਡ ਸਟੋਰ ਤੋਂ, ਤਲਵੰਡੀ ਚੌਧਰੀਆਂ ਰੋਡ ਤੋਂ। ਅੱਜ ਆਪਣੇ ਇੱਥੇ ਫੰਕਸ਼ਨ ਸੀ ਜੀ, PIONEER PIONEER ਦੀ ਮੱਕੀ ਅਠਾਰਾਂ ਨੱਬੇ ਅਤੇ ਅਠਾਰਾਂ ਨੜਿਨਵੇਂ ਦੀ ਓਪਨਿੰਗ ਸੀ, ਜਿਸ ਵਿੱਚ ਰਾਮ ਸਿੰਘ ਜੀ ਅਤੇ ਅ, ਉਹਨਾਂ ਦੇ ਟੀਐਮ ਨਰਿੰਦਰ ਸਿੰਘ ਜੀ ਅਤੇ ਵਰਤਿਕਾ ਮੈਡਮ ਵੀ ਮੌਜੂਦ ਸੀ। ਨਾਲ ਅਮਨਪ੍ਰੀਤ ਸਿੰਘ, ਜੋ ਕਿ PIONEER ਕੰਪਨੀ ਦਾ ਵਰਕਰ ਹੈ, ਉਹ ਵੀ ਇੱਥੇ ਮੌਜੂਦ ਸੀ। ਉਹਨਾਂ ਦੀ ਮੌਜੂਦਗੀ ਵਿੱਚ ਆਪਾਂ ਕਿਸਾਨ ਵੀਰਾਂ ਨੂੰ ਅਠਾਰਾਂ ਨੱਬੇ ਅਤੇ ਅਠਾਰਾਂ ਨੜਿਨਵੇਂ ਮੱਕੀ ਦੀ ਸਪਲਾਈ ਕਰਵਾਈ। ਕਿਸਾਨ ਵੀਰਾਂ ਨੂੰ ਵੱਧ ਤੋਂ ਵੱਧ ਅਪੀਲ ਹੈ ਕਿ ਸਾਡੇ ਕੋਲ ਮੱਕੀ ਉਪਲ- ਉਪਲਬਧ ਹੈ, ਬਿਲਕੁਲ ਕੰਪਨੀ ਦੇ ਕੰਪਨੀ ਦੇ ਜੈਨੂਅਨ ਰੇਟ ਤੇ। ਤੁਸੀਂ ਆ ਸਕਦੇ ਹੋ, ਜਦੋਂ ਮਰਜ਼ੀ ਤੁਸੀਂ ਆ ਸਕਦੇ ਹੋ ਅਤੇ ਆਪਣੀ ਮੱਕੀ ਲੈ ਸਕਦੇ ਹੋ ਇੱਥੋਂ। ਧੰਨਵਾਦ ਜੀ।
नमस्कार साथियों, मैं अनुगेंद्र सिंह PIONEER कंपनी में एज ए टेरिटरी मैनेजर काम करता हूं। PIONEER, जिसके बारे में आप सभी लोग जानते हैं, अमेरिका की ये कंपनी है और सबसे पहले शालू मक्की को शुरुआत करने के जो क्रेडिट जाता है वो PIONEER कंपनी को जाता है। और सबसे पहले इकतीस बाई पैंतालीस से PIONEER कंपनी ने शुरुआत की थी पंजाब क्षेत्र में, जो काफ़ी अच्छे किसानों के लिए हाइब्रिड्स रहे। इसी तरीके से समय समय पे अन्य हाइब्रिड भी मार्केट में आए, जिसमें पी अठारह नब्बे और अठारह निन्यानवे काफ़ी अच्छे हाइब्रिड हैं, जो ज़मींदार भाइयों के लिए बड़ी अच्छी पैदावार, अच्छा मुनाफा दे रहे हैं। जिनकी जो क्वालिटी है, सीड की क्वालिटी है वो बहुत अच्छी है, ग्रेन क्वालिटी बहुत अच्छी है, कलर बहुत अच्छा है, यील्ड जो मार्केट में दूसरे हाइब्रिड चल रहे हैं उनसे मच बेटर है, काफ़ी अच्छा झाड़ दे रही है। तो इन खूबियों की वजह से किसान भाई जो है काफ़ी ज़्यादा पसंद करते हैं PIONEER के हाइब्रिड्स पी अठारह नब्बे और अठारह निन्यानवे के बारे में। तो बाकी आ, मैं सभी किसान भाइयों से यही कहना चाहूँगा कि वो अपने खेतों में पी अठारह नब्बे और पी अठारह निन्यानवे जैसे हाइब्रिड लगाएं और ਵੱਧ से ਵੱਧ मुनाफा पाएँ, ਵੱਧ से ਵੱਧ ਝਾੜ पाएँ। तो आज से हमने अपने हाइब्रिड पी अठारह नब्बे और अठारह निन्यानवे की शुरुआत कर दी है। आज किसानों के बीच में ये उपलब्ध है और अब सभी मार्केट में ये उपलब्ध रहेंगे। तो आ, किसान भाई आराम से आके अपने सीड को परचेस कर सकते हैं और जैसे जैसे उनको बीज की रिक्वायरमेंट रहे वो आके अपने मार्केट में बीज को ले सकते हैं और कोई भी जल्दबाजी करने की ऐसी कोई आवश्यकता नहीं है। जैसे जैसे उनकी आवश्यकता हो उसी हिसाब से बीज लेते रहें, समय समय पर उनको बीज मिलता रहेगा और मार्केट की हर शॉप पे ये उपलब्ध है। तो कोई भी इस तरीके की पैनिक होने की ज़रूरत नहीं है, पेशेंस रखें और समय के साथ अपनी खेतों की बिजाई करें और सबसे अच्छा पी अठारह नब्बे और अठारह निन्यानवे PIONEER कंपनी का बीज ही लगाएं। धन्यवाद।
ਮੇਰਾ ਨਾਮ ਬਲਵਿੰਦਰ ਸਿੰਘ ਜੀ, ਮੈਂ ਡਿਸਟ੍ਰਿਕਟ ਤਰਨਤਾਰਨ ਗੋਇੰਦਵਾਲ ਸਾਹਿਬ ਦੇ ਇਲਾਕੇ ਤੋਂ, ਮਾਝੇ ਦੀ ਧਰਤੀ ਤੋਂ। ਤੇ ਵੀਰ ਜੀ, ਅਸੀਂ ਜਿਹੜਾ ਬੀਜ ਆ, ਸੀਡ ਆ, ਹਰ ਵਾਰ ਗਗਨ ਬੀਜ ਸਟੋਰ ਤੋਂ ਲੈਂਦੇ ਆ, ਮਟਰਾਂ ਦਾ ਹੋਵੇ ਜਾਂ ਮਕਈ ਦਾ ਹੋਵੇ ਜਾਂ ਕਿਸੇ ਵੀ ਕਿਸਮ ਦਾ। ਤੇ ਪਿਛਲੀ ਵਾਰ ਵੀ ਅਸੀਂ ਜਿਹੜਾ ਅਠਾਰਾਂ ਨੜਿਨਵੇਂ PIONEER ਦਾ ਤੇ ਅਠਾਰਾਂ ਨੱਬੇ ਜਿਹੜਾ ਬੀਜਿਆ ਸੀ, ਬਹੁਤ ਵਧੀਆ ਵੀਰ ਜੀ ਦਾ ਝਾੜ ਨਿਕਲਿਆ। ਤੇ ਬਾਕੀ ਜਿਹੜੇ ਗਗਨ ਸੀਡ ਵਾਲੇ ਆ ਸੁਲਤਾਨਪੁਰ ਲੋਧੀ ਤੋਂ, ਬਹੁਤ ਵਧੀਆ ਵੀਰ ਜੀ ਦਾ ਰਿਕਾਰਡ ਆ ਇਲਾਕੇ ਦੇ ਵਿੱਚ। ਕਿਸੇ ਵੀ ਚੀਜ਼ ਜਿਹੜੀ ਆ ਕੀਮਤ ਤੋਂ ਵੱਧ ਨਹੀਂ ਵੇਚਦੇ, ਜੋ ਕੰਪਨੀ ਰੇਟ ਕੰਟਰੋਲ ਰੇਟਾਂ ਤੇ ਚੀਜ਼ ਵੇਚਦੇ ਨੇ। ਤੇ ਵੱਧ ਤੋਂ ਵੱਧ ਬੀਜ ਜਿਹੜਾ ਆ ਉਹ ਬੀਜ ਗਗਨ ਬੀਜ ਸਟੋਰ ਤੇ ਜਿਹੜਾ ਉਪਲਬਧ ਹੋਣਾ ਚਾਹੀਦਾ, ਕੰਪਨੀ ਕਰਾਉਣਾ ਚਾਹੀਦਾ। ਬਹੁਤ ਵੱਡੀ ਪੱਧਰ ਤੇ ਜਿਹੜਾ ਬੀਜ ਇਹ ਸਹੀ ਰੇਟ ਤੇ, ਵਾਜਬ ਰੇਟ ਤੇ ਵੀਰ ਜੀ ਇਹ ਵੇਚਦੇ ਨੇ ਗਗਨ ਬੀਜ ਸਟੋਰ ਸੁਲਤਾਨਪੁਰ ਲੋਧੀ ਵਾਲੇ। ਸੋ ਬੇਨਤੀ ਹੈ ਕੰਪਨੀ ਨੂੰ ਵੱਧ ਤੋਂ ਵੱਧ ਬੀਜ ਜਿਹੜਾ ਮੁਹੱਈਆ ਕਰਾਇਆ ਜਾਵੇ, ਕਿਉਂਕਿ ਇਹ ਕਿਸਾਨਾਂ ਨੂੰ ਬਿਲਕੁਲ ਜਾਇਜ਼ ਰੇਟ ਤੇ ਜਿਹੜਾ ਬੀਜ ਉਪਲਬਧ ਕਰਾਉਂਦੇ ਨੇ। ਅਸੀਂ ਪੰਜ ਤੋਂ ਸੱਤ ਸਾਲ ਤੋਂ ਗਗਨ ਵੀਰ ਨਾਲ ਜੁੜੇ ਹੋਏ ਹਾਂ, ਬਹੁਤ ਵਧੀਆ ਇਨਸਾਨ ਨੇ ਤੇ ਵਧੀਆ ਬੀਜ ਜਿਹੜਾ ਵੇਚਦੇ ਨੇ।
ਸੋ ਬਾਕੀ ਬੇਨਤੀ, ਕੰਪਨੀ ਜੇ ਸੁਣਦੀ ਹੋਵੇ ਤੇ ਜਿਹੜਾ ਆਮ ਸਾਡੇ ਮਾਝੇ ਦੇ ਇਲਾਕੇ 'ਚ ਬਲੈਕ ਹੋ ਰਹੀ ਆ ਆਮ ਦੁਕਾਨਾਂ ਤੇ, ਉਹਨਾਂ ਤੇ ਵੀ ਕੰਟਰੋਲ ਕੀਤਾ ਜਾਵੇ, ਪਰ ਗਗਨ ਬੀਜ ਸਟੋਰ ਤੇ ਬੀਜ ਜਿਹੜਾ ਬਹੁਤ ਜਾਇਜ਼ ਰੇਟ ਤੇ ਵੀਰ ਜੀ ਮਿਲ ਰਿਹਾ। ਸੋ ਧੰਨਵਾਦ ਆ ਗਗਨ ਵੀਰ ਦਾ ਤੇ PIONEER ਕੰਪਨੀ ਦਾ ਵੀਰ ਜੀ।
ਮੇਰਾ ਨਾਮ ਗੁਰਦੀਪ ਸਿੰਘ, ਸਾਬਕਾ ਸਰਪੰਚ ਜਾਰਜਪੁਰ, ਡਿਸਟ੍ਰਿਕਟ ਕਪੂਰਥਲਾ, ਤਹਿਸੀਲ ਸੁਲਤਾਨਪੁਰ ਲੋਧੀ। ਅਸੀਂ ਤਕਰੀਬਨ ਗਗਨ ਸੀਡ ਸਟੋਰ ਨਾਲ ਦਸ ਸਾਲ ਤੋਂ ਮਤਲਬ ਅਟੈਚ ਆ ਤੇ ਅਸੀਂ ਅਠਾਰਾਂ ਨੜਿਨਵੇਂ ਦਾ ਬੀਜ ਜਿਹੜਾ ਪਰਚੇਜ ਕਰਨ ਆਏ ਆ, ਤਾਂ ਬਹੁਤ ਵਧੀਆ ਇਹਨਾਂ ਦਾ ਜੈਨੂਅਨ ਰੇਟ ਆ ਤੇ ਵਧੀਆ ਮਤਲਬ ਰੇਟਾਂ ਤੇ ਵਧੀਆ ਕੁਆਲਿਟੀ ਦੇ ਵਿੱਚ ਸਾਨੂੰ ਸੀਡ ਜਿਹੜਾ ਮਿਲ ਰਿਹਾ। ਤੇ ਬਾਕੀ ਹਰ ਕਿਸਾਨ ਦੀ ਆਪਣੀ ਚੋਇਸ ਆ, ਜੋ ਵੀ ਚਾਹਣ ਉਹ ਲੈ ਸਕਦੇ ਆ, ਜਿੱਦਾਂ ਦਾ ਵੀ ਅਠਾਰਾਂ ਨੱਬੇ, ਅਠਾਰਾਂ ਨੜਿਨਵੇਂ, ਜਿਹੜਾ ਵੀ ਮਤਲਬ ਸੀਡ ਦੀ ਲੋੜ ਆ। ਹੋਰ ਸਭ ਠੀਕ ਠਾਕ ਹੈ ਜੀ, ਵਧੀਆ, ਓਕੇ ਜੀ।
ਹਾਂਜੀ, ਮੈਂ ਗੁਰਬਚਨ ਸਿੰਘ, ਡੇਰਾ ਸਾਹਿਬ ਲਾਹੌਰ ਤੋਂ, ਜੋ ਤਰਨਤਾਰਨ ਜ਼ਿਲ੍ਹੇ ਤੋਂ ਅਸੀਂ ਮੱਕੀ ਦੀ ਖੇਤੀ ਕਰਦੇ ਹਾਂ ਅਠਾਰਾਂ ਨੱਬੇ, ਅਠਾਰਾਂ ਨੜਿਨਵੇਂ ਬੀਜ ਦੀ। ਸੋ ਅਸੀਂ ਅੱਜ ਗਗਨ ਬੀਜ ਸਟੋਰ ਤੇ ਬੀਜ ਲੈਣ ਵਾਸਤੇ ਆਏ ਹਾਂ। ਇਹ ਬਹੁਤ ਵਧੀਆ ਭਾਜੀ ਨੇ, ਜੋ ਕਿ ਬੀਜ ਦਾ ਸਹੀ ਰੇਟ, ਵਾਜਬ ਰੇਟ ਤੇ ਦਿੰਦੇ ਹਨ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਗਗਨ ਬੀਜ ਸਟੋਰ ਤੋਂ ਜੋ ਸਹੀ ਕੀਮਤ ਦੇ ਉੱਤੇ ਬੀਜ ਵੇਚਦੇ ਆ, ਬੀਜ ਖਰੀਦਿਆ ਜਾਵੇ। ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ।